ਖਾਲਸਾ ਜੀ, ਜਿਹਦੀ ਜ਼ੁਬਾਨ 'ਚ ਫਤਿਹ ਉਹਦੀ ਜਹਾਨ 'ਚ ਫਤਿਹ, ਜਿਹਦੀਆਂ ਬੁੱਲਾਂ 'ਚ ਫਤਿਹ ਉਹਦੀਆਂ ਕੁੱਲਾਂ 'ਚ ਫਤਿਹ। ਜਿਹੜਾ ਬੁਲਾਉਂਦਾ ਗੱਜ ਕੇ ਫਤਿਹ ਉਸ ਨੂੰ ਮਿਲਦੀ ਭੱਜ ਕੇ ਫਤਿਹ, ਜਿਹੜਾ ਬੁਲਾਉਂਦਾ ਢਿੱਲੀ ਫਤਿਹ ਉਸ ਨੂੰ ਕਦੇ ਨਾ ਮਿਲਦੀ ਫਤਿਹ। ਸੋ ਬੈਠੋ ਸੱਜ ਕੇ ਤੇ ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰੰਗੇ ਪਾਪੀ ਹੰਕਾਰੀ ਦਾ ਹੁਕਮਨਾਮਾ ਆਇਆ, ਦਿੱਲੀਓਂ ਫੇਰ ਕਸ਼ਮੀਰ ਭਈ। ਹਿੰਦੂ ਧਰਮ ਤੇ ਕਹਿਰ ਦੀ ਰਾਤ ਛਾ ਗਈ, ਬੈਠੇ ਸੁੱਟਦੇ ਨੇਤਰੋਂ ਨੀਰ ਭਈ। ਸਖਤੇ ਵਕਤ ਨੇ ਅਤੀ ਮਜਬੂਰ ਕੀਤੇ, ਸਿਰ ਤੇ ਲੜਕਦੀ ਮੌਤ ਸ਼ਮਸ਼ੀਰ ਭਈ। ਚਰਨ ਸਿੰਘ ਤੂੰ ਦੱਸ ਹਵਾਲੇ ਅੱਗੇ, ਹਿੰਦੂ ਰੁੱਸ ਗਈ ਕਿਵੇਂ ਤਕਦੀਰ ਭਈ, ਹਿੰਦੂ ਰੁੱਸ ਗਈ ਕਿਵੇਂ ਤਕਦੀਰ ਭਈ।
ਦੋਹਰਾ ਹਿੰਦੂ ਬੈਠੇ ਰੋਵਦੇ, ਉੱਚੀ ਤਾਹਾਂ ਮਾਰ, ਭਾਗ ਹਮਾਰੇ ਹਾਰ ਗਏ, ਤੂੰ ਰਾਖਾ ਕਰਤਾਰ। ਦੋਹਰਾ ਸਗਲ
ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ,
ਬਾਹੇ
ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਪੰਡਤ ਵਿਚਾਰੇ ਦੋਵੇਂ ਹੱਥ ਜੋੜ ਕੇ, ਚਰਨਾਂ 'ਚ ਖੜੇ ਤੇ ਸੁਣਾਉਣ ਮੋੜ ਕੇ। ਪੰਡਤ ਵਿਚਾਰੇ ਦੋਵੇਂ ਹੱਥ ਜੋੜ ਕੇ, ਚਰਨਾਂ 'ਚ ਖੜੇ ਤੇ ਸੁਣਾਉਣ ਮੋੜ ਕੇ।
ਸਾਡੇ ਜੈਸਾ ਵਕਤਾਂ ਦਾ ਮਾਰਾ ਕੋਈ ਨਾ, ਅੱਜ ਸਾਡਾ ਗੁਰੂ ਜੀ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ।
ਤੁਹਾਡੇ ਦੁਆਰੇ ਆਏ ਦੁਖਿਆਰੇ ਗੁਰੂ ਜੀ, ਅੱਜ ਸਾਡੇ ਟੁੱਟ ਗਏ ਸਹਾਰੇ ਗੁਰੂ ਜੀ, ਅੱਜ ਸਾਡੇ ਟੁੱਟ ਗਏ ਸਹਾਰੇ ਗੁਰੂ ਜੀ।
ਐਦੂ ਵੱਡਾ ਹੋਰ ਦੁੱਖ ਭਾਰਾ ਕੋਈ ਨਾ, ਅੱਜ ਸਾਡਾ ਗੁਰੂ ਜੀ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ।
ਬਾਦਸ਼ਾਹ ਰੰਗੇ ਨੂੰ ਹਕਾਰ ਗੁਰੂ ਜੀ, ਥੋੜਿਆਂ ਚਿਰਾਂ ਚ ਦਊ ਮਾਰ ਗੁਰੂ ਜੀ, ਥੋੜਿਆਂ ਚਿਰਾਂ ਚ ਦਊ ਮਾਰ ਗੁਰੂ ਜੀ।
ਸਾਥੋਂ ਜਾਂਦੀ ਜਾਨ ਕਿਤੇ ਵੀਲ ਕੋਈ ਨਾ, ਅੱਜ ਸਾਡਾ ਗੁਰੂ ਜੀ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ।
ਧੱਕੇ ਨਾਲ ਧੀਆਂ ਬੇਟੀਆਂ ਮਗਾਉਣ ਜੀ, ਕੰਨਿਆ ਸੇ ਜਬਰੀ ਨਕਾਬ ਪੜਾਉਣ ਜੀ, ਕੰਨਿਆ ਸੇ ਜਬਰੀ ਨਕਾਬ ਪੜਾਉਣ ਜੀ।
ਐਦੂ ਹੋਰ ਕੋਈ ਦਿਸੇ ਅਣ ਹੋਈ ਨਾ, ਅੱਜ ਸਾਡਾ ਗੁਰੂ ਜੀ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ।
ਬਾਲੀਆਂ ਫਰਿਆਦਾਂ ਦੇਵਤਿਆਂ ਨੂੰ ਕੱਲੀਆਂ, ਮੰਦਰਾਂ 'ਚ ਥੱਕ ਗਏ ਵਜਾ ਕੇ ਟੱਲੀਆਂ, ਮੰਦਰਾਂ 'ਚ ਥੱਕ ਗਏ ਵਜਾ ਕੇ ਟੱਲੀਆਂ।
ਸਾਨੂੰ ਆਇਆ ਕਿਤੋਂ ਵੀ ਹੁਲਾਰਾ ਕੋਈ ਨਾ, ਅੱਜ ਸਾਡਾ ਗੁਰੂ ਜੀ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ।
ਸਾਨੂੰ ਬਾਣੀ ਆਈ ਅੰਬਰੋਂ ਅਕਾਲ ਜੀ, ਨੌਵਾਂ ਗੁਰੂ ਕਰੂ ਆਪ ਦੀ ਸੰਭਾਲ ਜੀ, ਨੌਵਾਂ ਗੁਰੂ ਕਰੂ ਆਪ ਦੀ ਸੰਭਾਲ ਜੀ।
ਹੋਰ ਕੋਈ ਦੇਵੇ ਪ੍ਰੇਮ ਲੋਈ ਨਾ, ਅੱਜ ਸਾਡਾ ਗੁਰੂ ਜੀ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ।
ਚਰਨਾਂ ਤੇ ਡਿੱਗੇ ਵੀ ਰਛਪਾਲ ਜੀ, ਚਰਨ ਸਿੰਘ ਅੱਗੇ ਦਾ ਸੁਣਾਓ ਹਾਲ ਜੀ, ਚਰਨ ਸਿੰਘ ਅੱਗੇ ਦਾ ਸੁਣਾਓ ਹਾਲ ਜੀ।
ਤੁਹਾਡੇ ਬਿਨਾ ਮਿਲਦੀ ਬਰਾੜਾ ਢੋਈ ਨਾ ਹੋ, ਤੁਹਾਡੇ ਬਿਨਾ ਮਿਲਦੀ ਬਰਾੜਾ ਢੋਈ ਨਾ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ, ਅੱਜ ਸਾਡਾ ਗੁਰੂ ਜੀ ਸਹਾਰਾ ਕੋਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।